ਹਾਂਜੀ, ਦੁਨੀਆ ਬਣਾਉਣ ਵਾਲਾ ਕਿੰਨਾ ਬਾਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੀ ਖੇਡ, ਜਿਵੇਂ ਇਨਸਾਨ ਜਦੋਂ ਬਿਮਾਰ ਹੁੰਦੇ ਆ, ਪਹਿਲਾਂ ਵੈਦ ਹਕੀਮ ਹੁੰਦੇ ਸੀ, ਫਿਰ ਡਾਕਟਰ ਆ ਗਏ, ਤੇ ਉਵੇਂ ਹੀ ਜਦੋਂ ਕਹਿੰਦੇ ਪੰਛੀ ਆ ਜਿਹੜੇ, ਜੀਵ ਜੰਤੂ ਨੇ ਜਿਹੜੇ, ਇਹ ਜਦੋਂ ਬਿਮਾਰ ਹੁੰਦੇ ਆ, ਇਹਨਾਂ ਵਾਸਤੇ ਪ੍ਰਮਾਤਮਾ ਨੇ ਪ੍ਰਬੰਧ ਕੀਤੇ ਹੋਏ ਨੇ। ਸੋ ਜਿਵੇਂ ਕੋਈ ਪੰਛੀ ਬਿਮਾਰ ਹੋ ਜਾਂਦਾ ਤਾਂ ਉਹ ਕੀੜੀਆਂ ਦੇ ਭੌਣ ਦੇ ਉੱਤੇ ਜਾ ਕੇ ਬੈਠ ਜਾਂਦਾ। ਉਹ ਕੀੜੀਆਂ ਉਹਦੇ ਸਾਰੇ ਸਰੀਰ ਦੇ ਉੱਤੇ ਚੜ੍ਹ ਜਾਂਦੀਆਂ ਨੇ ਤੇ ਚੜ੍ਹ ਕੇ ਇੱਕ ਕੁਦਰਤੀ ਦਵਾਈ ਆ ਜਿਹੜੀ, ਉਹਦਾ ਛਿੜਕਾਅ ਕਰਦੀਆਂ ਨੇ, ਜਿਹਦੇ ਨਾਲ ਉਹਦੇ ਸਰੀਰ ਦੇ ਉੱਤੇ ਲੱਗੀ ਫੰਗਸ ਆ ਜਿਹੜੀ, ਉਹ ਖਤਮ ਹੋ ਜਾਂਦੀ ਆ। ਉਹਦੇ ਸਰੀਰ ਦੇ ਵਿੱਚ ਜਿਹੜੇ ਛੋਟੇ-ਮੋਟੇ ਕੀਟ ਕੀਟਾਣੂ ਹੁੰਦੇ ਨੇ, ਉਹ ਮਾਰੇ ਜਾਂਦੇ ਨੇ, ਉਹਦਾ ਜਿਹੜਾ ਰੋਗ ਆ ਉਹ ਠੀਕ ਹੋ ਜਾਂਦਾ। ਸੋ ਇਸ ਕਰਕੇ ਜਦੋਂ ਵੀ ਕੋਈ ਪੰਛੀ ਬਿਮਾਰ ਹੁੰਦਾ, ਖਾਸ ਕਰਕੇ ਕਹਿੰਦੇ ਕਾਂ ਜਦੋਂ ਬਿਮਾਰ ਹੁੰਦਾ, ਤਾਂ ਉਹ ਕੀੜੀਆਂ ਦੇ ਭੌਣ 'ਤੇ ਜਾ ਕੇ ਬੈਠ ਜਾਂਦਾ ਤੇ ਕੀੜੀਆਂ ਫਾਰਮਿਕ ਐਸਿਡ ਦੀ ਸਪਰੇਅ ਕਰ ਦਿੰਦੀਆਂ ਇਹਦੇ ਉੱਤੇ, ਤੇ ਉਹਦੇ ਨਾਲ ਇਹ ਤੰਦਰੁਸਤ ਹੋ ਜਾਂਦੇ ਨੇ। ਦੇਖੋ, ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਪ੍ਰਮਾਤਮਾ ਨੇ ਜਦੋਂ ਇਹਨਾਂ ਜੀਵ ਜੰਤੂਆਂ ਦੇ ਵਾਸਤੇ ਇੰਨੇ ਪ੍ਰਬੰਧ ਕੀਤੇ ਹੋਏ ਨੇ, ਜਦੋਂ ਇਹਨਾਂ ਜੀਵ ਜੰਤੂਆਂ ਨੂੰ ਸਾਂਭਣ ਵਾਸਤੇ ਪ੍ਰਮਾਤਮਾ ਇੰਨਾ ਕੁਛ ਕਰਦਾ, ਤਾਂ ਇਨਸਾਨ ਜਿਹਨੂੰ ਪ੍ਰਮਾਤਮਾ ਨੇ ਰੱਬ ਹੋਣ ਦਾ ਮਾਣ ਦਿੱਤਾ, ਉਹਦੇ ਲਈ ਪ੍ਰਮਾਤਮਾ ਨੇ ਕਿੰਨੇ ਪ੍ਰਬੰਧ ਕੀਤੇ ਹੋਣੇ ਆ। ਉਹ ਗੱਲ ਵੱਖਰੀ ਆ ਕਿ ਸਾਨੂੰ ਇਹਨਾਂ ਚੀਜ਼ਾਂ ਦਾ ਗਿਆਨ ਹੈ ਨਹੀਂ। ਕਿਉਂ ਨਹੀਂ ਹੈਗਾ? ਕਿਉਂਕਿ ਅਸੀਂ ਪਰਮਾਤਮਾ ਨਾਲੋਂ ਟੁੱਟ ਗਏ। ਜਦੋਂ ਅਸੀਂ ਪਰਮਾਤਮਾ ਦੇ ਰਾਹ 'ਤੇ ਚੱਲਾਂਗੇ ਤਾਂ ਸਾਨੂੰ ਸਮਝ ਆਊਗੀ ਉਹਦੀ ਖੇਡ ਦੀ, ਸਾਨੂੰ ਪਤਾ ਲੱਗੂ ਵੀ ਪਰਮਾਤਮਾ ਨੇ ਸਾਨੂੰ ਕੀ ਕੀ ਤੋਹਫੇ ਦਿੱਤੇ ਨੇ। ਸੋ ਇਸ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ ਕਿ ਉਹਦੇ ਉੱਤੇ ਭਰੋਸਾ ਰੱਖਿਆ ਕਰੋ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।